ਹੋਲਸੇਲ ਰੇਟਾਂ ਤੇ ਫਰਨੀਚਰ, ਇਲੈਕਟ੍ਰੋਨਿਕ ਕੋਈ ਵੀ ਆਈਟਮ ਖਰੀਦਣੀ ਹੈ ਨਾ, ਤਾਂ ਇੱਕ ਵਾਰ ਮੌੜਾਂ ਵਾਲੀ ਆਹ ਦੁਕਾਨ ਤੇ ਗੇੜਾ ਮਾਰ ਲਿਓ, ਜਿਨ੍ਹਾਂ ਕੋਲੇ ਕੁਆਲਿਟੀ ਵੀ ਇੱਕ ਨੰਬਰ ਹੈ ਤੇ ਰੇਟ ਤਾਂ ਇੰਨੇ ਕੁ ਜੈਨੂਅਨ ਨੇ, ਤੁਸੀਂ ਕਹਿਣਾ ਵੀ ਬਾਈ ਇੰਨਾ ਘੱਟ ਰੇਟ ਨਹੀਂ ਹੋ ਸਕਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ, ਸਭ ਤੋਂ ਪਹਿਲਾਂ ਨਾ ਰਾਇਲ ਫਰਨੀਚਰ ਐਂਡ electronics ਦੀ ਲੋਕੇਸ਼ਨ ਦੱਸ ਦੀ, ਮੋੜਾਂ 'ਚ ਕਿੱਥੇ ਪੈਂਦੀ ਹੈ?
ਹਾਂਜੀ, ਇਹ ਜੀ ਆਪਣਾ ਰਾਇਲ ਫਰਨੀਚਰ ਐਂਡ electronics ਹੈ ਜੀ। ਇਹ ਤਲਵੰਡੀ ਰੋਡ ਹੈ ਜੀ, ਇਹ ਸਾਰੀ ਤਲਵੰਡੀ ਰੋਡ ਹੈ ਜੀ।
ਜੀ ਜੀ,
ਹਰਿਆਲੀ ਪੰਪ ਦੇ ਬਿਲਕੁਲ ਸਾਹਮਣੇ ਹੈ ਜੀ ਆਪਣਾ ਸ਼ੋਰੂਮ ਇਹ ਰਾਇਲ ਫਰਨੀਚਰ ਐਂਡ electronics ਜੀ।
ਠੀਕ ਹੈ ਜੀ। ਜੀ ਬਾਈ, ਮਹਿੰਗੀਆਂ ਆਈਟਮਾਂ ਬਹੁਤ ਥਾਂ ਤੋਂ ਮਿਲ ਜਾਂਦੀਆਂ ਨੇ, ਪਰ ਸਸਤਿਆਂ ਦੇ ਵਿੱਚ ਇੱਕ ਚੀਜ਼ ਹੁੰਦੀ ਆ, ਜਿਹੜਾ ਬੰਦੇ ਨੇ ਖਰਚਾ ਘੱਟ ਕਰਨਾ, ਕੋਈ ਕੁੜੀ ਦਾ ਵਿਆਹ, ਪਤਾ ਵੀ ਆਪਣੇ ਕੋਲ ਇੰਨਾ ਕੁ ਬਜਟ ਆ, ਤਾਂ ਉਹਨਾਂ ਲਈ ਤੁਹਾਡੇ ਕੋਲੇ ਕੀ ਰੇਟ ਦਾ ਮਤਲਬ ਅਲੱਗ ਹੈਗਾ ਜੇ ਗੱਲ ਕਰੀਏ?
ਹਾਂਜੀ ਜੀ। ਹਾਂਜੀ ਜੀ ਜੀ। ਆਪਣੇ ਕੋਲੇ ਜੀ ਤੁਸੀਂ ਆ ਲਾ ਲਓ ਸਸਤੇ ਸਸਤਾ ਸਮਾਨ ਵੀ ਪਿਆ, ਮਹਿੰਗਾ ਜਿਹਨੇ ਲੈਣਾ ਜੀ ਉਹ ਤਾਂ ਆਪਦੇ ਤੇ ਹੈ ਜੀ, ਜਿਹਨੇ ਮਹਿੰਗਾ ਲੈਣਾ ਉਹ ਵੀ ਪੈਸੇ ਹੈ ਜੀ।
ਠੀਕ ਹੈ, ਠੀਕ ਹੈ, ਮਤਲਬ ਮਹਿੰਗਾ ਵੀ ਪਿਆ, ਸਸਤਾ ਵੀ ਪਿਆ। ਬਾਈ, ਸ਼ੁਰੂਆਤ ਕਰਾਂਗੇ, ਬੈੱਡ ਪਏ ਨੇ, ਕਿੱਥੋਂ ਕੁ ਸਟਾਰਟ ਹੋ ਜਾਂਦੀ ਹੈ ਮਤਲਬ ਨਾਰਮਲ?
ਹਾਂਜੀ, ਬੈੱਡ ਪਏ ਹੈ ਜੀ। ਨਾਰਮਲ ਰੇਂਜ ਆ ਸ਼ੁਰੂ ਹੋ ਜਾਂਦੀ ਹੈ ਬੈੱਡ ਆਪਣਾ, ਸਾਰਾ 19 mm ਪਲਾਈ ਦਾ ਜੀ ਬੈੱਡ ਇਹ 9500 ਰੁਪਏ ਤੋਂ ਸ਼ੁਰੂ ਹੋ ਜਾਂਦਾ ਵੀਰ ਜੀ।
ਜੀ ਠੀਕ ਹੈ ਜੀ। 19 mm ਪਲਾਈ ਲੱਗੀ ਹੈ ਜੀ, ਉੱਪਰ ਪ੍ਰੋਪਰ ਸਰਮਾਇਕਾ ਲੱਗਿਆ, ਸਿਰਫ 9500 ਰੁਪਏ।
ਹਾਂਜੀ, ਪ੍ਰੋਪਰ ਸਰਮਾਇਕਾ ਲੱਗਿਆ ਹੋਇਆ ਜੀ। 9500 ਤੋਂ ਸ਼ੁਰੂ ਹੋ ਜਾਂਦਾ।
ਕਿੰਨੇ ਆ ਗਏ ਜੀ ਇਹਦੇ ਨਾਲ ਦੇ, ਕਿ ਸਾਰਿਆਂ ਦਾ ਥੋੜ੍ਹਾ ਥੋੜ੍ਹਾ ਰੇਟ ਦਾ ਫਰਕ ਹੈ ਜੀ?
9500 ਦੇ ਸਾਰਾ ਅਲੱਗ-ਅਲੱਗ ਵੱਖੋ ਵੱਖ ਰੇਟ ਹੈ ਜੀ ਇਹ। ਜਿਹੜੇ ਹਿਸਾਬ ਨਾਲ ਕਸਟਮਰ ਨੇ ਡਿਜ਼ਾਈਨ ਉਹ ਕਰਨਾ ਹੋਊਗਾ ਉਸ ਹਿਸਾਬ ਨਾਲ ਇਹਦਾ ਰੇਟ ਇਨਕਰੀਜ਼ ਹੋ ਜਾਏਗਾ ਜੀ।
ਠੀਕ ਹੈ ਜੀ,
ਜਿਸ ਹਿਸਾਬ ਨਾਲ ਸਿੰਪਲ ਸੁਪਰ ਲੈਣਾ ਹੋਊ ਉਸ ਹਿਸਾਬ ਨਾਲ ਉਹਦਾ ਡਿਕਰੀਜ਼ ਹੋ ਜਾਏਗਾ।
ਠੀਕ ਹੈ ਜੀ।
ਹਾਂਜੀ
ਬਾਈ, ਹੁਣ ਇੰਨੇ ਬੈੱਡ ਪਏ ਨੇ ਤੇ ਥੋੜ੍ਹਾ ਜਿਹਾ ਚਲੋ ਆਹ ਦਿਖਾ ਦੇਣਾ, ਇੱਕ ਆਹ ਬੈੱਡ ਵੀ ਬਹੁਤ ਸੋਹਣਾ ਬਣਿਆ ਹੋਇਆ, ਇਹਦਾ ਕੀ ਰੇਂਜ ਆ ਬਾਈ ਜੀ?
ਹਾਂਜੀ ਹਾਂਜੀ। ਇਹਦੀ 14,500 ਰੁਪਏ ਰੇਂਜ ਹੈ ਜੀ ਇਹਦੀ।
ਠੀਕ ਹੈ ਜੀ,
19 mm ਪਲਾਈ ਲੱਗੀ ਹੋਈ ਹੈ ਇਹ 'ਤੇ ਵੀ ਜੀ।
ਠੀਕ ਹੈ ਜੀ,
ਸਾਰਾ ਫੁੱਲ ਬਾਡੀ ਵਧੀਆ ਸਰਮਾਇਕਾ ਲੱਗਿਆ ਹੋਇਆ ਜੀ, ਪ੍ਰੀਮੀਅਮ ਕੱਪੜਾ ਲੱਗਿਆ ਹੋਇਆ।
ਠੀਕ ਹੈ ਜੀ।
ਹਾਂਜੀ
ਤੇ ਬਾਈ ਉਧਰ ਸਾਹਮਣੇ ਪਏ ਨੇ ਜਿਵੇਂ ਉਹ ਆਹ ਦੋ ਬੈੱਡ ਲਾ ਲਈਏ ਜੀ।
ਹਾਂਜੀ। ਇਹ ਬੈੱਡ ਜਿਵੇਂ ਢੋਲਕੀ ਵਾਲਾ ਬੈੱਡ ਆ ਗਿਆ ਜੀ, ਜਿਹਨੇ ਵਧੀਆ ਪ੍ਰੀਮੀਅਮ ਬੈੱਡ ਲੈਣਾ ਜੀ ਇਹ ਉਸ ਟਾਈਪ ਦਾ ਬੈੱਡ ਆ ਗਿਆ ਜੀ ਇਹ।
ਠੀਕ ਹੈ ਜੀ, ਜੀ
ਇਹਦੀ ਰੇਂਜ ਹੈਗੀ ਜੀ 17,000 ਰੁਪਇਆ।
ਠੀਕ ਹੈ ਜੀ।
ਹਾਂਜੀ,
ਮਤਲਬ ਕੁੱਲ ਮਿਲਾ ਕੇ 9500 ਤੋਂ ਸਟਾਰਟ ਹੋ ਗਏ ਜੀ, ਮਹਿੰਗੇ ਤੋਂ ਮਹਿੰਗਾ।
9500 ਤੋਂ ਲੈ ਕੇ ਮਹਿੰਗੇ ਤੋਂ ਮਹਿੰਗੇ ਜਿੰਨਾ ਮਰਜ਼ੀ ਤੁਸੀਂ ਲਈ ਚੱਲੋ ਜੀ, ਉਸ ਹਿਸਾਬ ਨਾਲ ਬੈੱਡ ਮਿਲ ਜਾਣਾ ਤੁਹਾਨੂੰ, ਉਸ ਚੀਜ਼ ਬਣ ਜੂਗੀ।
ਠੀਕ ਹੈ ਜੀ। ਉਹ ਤਾਂ ਜਿਹੀ ਜੀ ਤੁਸੀਂ ਫੋਟੋ ਭੇਜ ਦਾਂਗੇ, ਮਤਲਬ ਉਹੀ ਚੀਜ਼ ਬਣ ਜੂਗੀ। ਪਰ ਸਭ ਤੋਂ ਵੱਡੀ ਗੱਲ ਹੁੰਦੀ ਆ ਬਾਈ, ਫਿਰ ਰੇਟ ਕਾਹਤੋਂ ਘੱਟ ਆਪਣੇ ਇੰਨੇ?
ਰੇੜੀ ਆਪਣਾ ਸਾਰਾ ਹੋਲਸੇਲ ਦਾ ਕੰਮ ਹੈ ਬਾਊ ਜੀ, ਆਪਣਾ ਹੋਲਸੇਲ ਦਾ ਕੰਮ ਹੈ ਜੀ ਇਹ।
ਠੀਕ ਹੈ ਜੀ। ਇਹ ਸਾਰਾ ਤੁਸੀਂ ਆਪ ਤਿਆਰ ਕਰਵਾਉਣੇ ਹੋ ਬਾਈ?
ਆਪ ਤਿਆਰ ਕਰਵਾਉਂਦੇ, ਖੁਦ ਤਿਆਰ ਕਰਵਾਉਂਦੇ ਜੀ ਆਪਾਂ, ਆਪਦੇ ਮਿਸਤਰੀ ਨੇ ਜੀ ਸਾਰੇ।
ਠੀਕ ਹੈ ਜੀ। ਇਹ ਤਾਂ ਨਹੀਂ ਹੈਗਾ ਬਾਈ ਜਿਵੇਂ ਹੋਲਸੇਲ ਦਾ ਰੇਟ ਘੱਟ ਨੇ, ਕੱਲ੍ਹ ਨੂੰ ਕੁਆਲਿਟੀ 'ਚ ਕੰਪਰੋਮਾਈਜ਼ ਹੋ ਜਾਏ?
ਹਾਂਜੀ, ਨਹੀਂ ਨਹੀਂ, ਕੋਈ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਜੀ। ਜਿਸ 9500 ਬੈੱਡ 'ਤੇ ਉਹੀ ਮਾਲ ਲੱਗਿਆ ਜੀ, ਜਿਵੇਂ 19 mm ਪਲਾਈ ਲੱਗੀ ਹੈ ਜੀ, 0.8 ਦਾ ਸਰਮਾਇਕਾ ਲੱਗਿਆ, ਉਹੀ ਸਾਡੇ ਸਭ ਤੋਂ ਮਹਿੰਗੇ ਬੈੱਡ 'ਤੇ ਲੱਗਿਆ ਜੀ।
ਠੀਕ ਹੈ ਜੀ, ਜੀ
ਐਂ ਨਹੀਂ ਜੀ ਆਪਣਾ ਰੇਟ ਘੱਟ ਹੈ ਕਿ ਆਪਾਂ ਹਲਕਾ ਮਾਲ ਲਾਵਾਂਗੇ।
ਠੀਕ ਹੈ ਬਾਈ ਜੀ। ਬਾਈ, ਹੁਣ ਇਧਰ ਸੋਫੇ ਦੇਖ ਰਿਹਾ ਮੈਂ, ਤੇ ਇਹਨਾਂ ਦੇ ਕੀ ਰੇਂਜ 'ਚ ਹੈ ਇਹ, ਕਿੱਥੋਂ?
ਹਾਂਜੀ, 8000 ਰੁਪਏ ਤੋਂ ਸੋਫਾ ਸ਼ੁਰੂ ਹੋ ਜਾਂਦਾ ਬਾਊ ਜੀ। ਕੱਪ ਹੋਲਡਰ ਆ ਜਾਂਦਾ ਜੀ, ਸਵੈਟਰ ਕੱਪੜਾ ਆ ਜਾਂਦਾ, ਲੈਦਰ ਸਵੈਟਰ ਕੱਪੜਾ ਆ ਜਾਂਦਾ ਜੀ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਹੁਤ ਸਾਰੇ ਡਿਜ਼ਾਈਨ ਪਏ ਆ, ਤੁਸੀਂ ਕੋਈ ਵੀ ਆ ਕੇ ਕੋਈ ਵੀ ਚੂਜ਼ ਕਰ ਲਓ, ਕਿਸ ਵੀ ਤਰ੍ਹਾਂ ਦਾ ਬਣਾਉਣਾ ਹੋਵੇ ਉਸ ਤਰ੍ਹਾਂ ਦੀ ਬਣਵਾ ਦਾਂਗੇ ਜੀ।
ਇਹਦੇ ਵਿੱਚ ਹੀ ਬਹੁਤ ਸਾਰੇ ਡਿਜ਼ਾਈਨ ਪਏ ਆਪਣੇ। ਠੀਕ ਹੈ ਜੀ।
ਹਾਂਜੀ
ਇਸ ਤੋਂ ਅੱਗੇ ਬਾਈ ਸੋਫਿਆਂ ਦਾ ਜੇ ਗੱਲ ਕਰੀਏ, ਅਲੱਗ ਅੰਦਰ ਵੀ ਹੈਗਾ ਵੀ ਡਿਜ਼ਾਈਨ?
ਹਾਂਜੀ। ਅੰਦਰ ਹੀ ਬਹੁਤ ਤਰ੍ਹਾਂ ਦੇ ਡਿਜ਼ਾਈਨ ਪਏ ਆ ਜੀ ਆਪਣੇ ਕੋਲੇ। 7 ਸੀਟਰ ਸੋਫਾ ਪਿਆ, 9 ਪਿਆ, 11 ਪਿਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਰੇਕ ਤਰ੍ਹਾਂ ਦੇ ਆਪਣੇ ਕੋਲ ਸੋਫਾ ਪਏ ਆ ਜੀ।
ਜੀ।
ਹਾਂਜੀ
ਲਓ ਵੀ ਦੋਸਤੋ, ਪਹਿਲਾਂ ਸੋਫਿਆਂ ਵੱਲ ਨਿਗਾਹ ਮਰਵਾ ਦੀ, ਉਸ ਤੋਂ ਬਾਅਦ ਇਲੈਕਟ੍ਰੋਨਿਕ ਵਾਲੀ ਸਾਈਡ ਤੇ ਲੈ ਕੇ ਆਵਾਂਗੇ।
ਹਾਂਜੀ
ਬਾਈ, ਕੋਈ ਆਫਰ ਹੋਰ ਵੀ ਲਾਇਆ ਹੋਇਆ, ਜਿਵੇਂ ਅੱਜ ਕੱਲ੍ਹ ਚੱਲਦਾ ਵੀ 40,000 'ਚ 5 ਚੀਜ਼ਾਂ, 70,000 'ਚ 7 ਚੀਜ਼ਾਂ,
ਹਾਂਜੀ। ਪੈਕੇਜ ਆਪਣੇ ਕਾਫੀ ਹੈਗੇ ਨੇ ਜੀ ਆਪਣੇ ਕੋਲੇ, ਦੱਸਾਂਗੇ ਜੀ, ਦੱਸਾਂਗੇ।
ਉਹ ਵੀ ਜ਼ਰੂਰ ਦੱਸਿਓ ਜੀ, ਤੇ ਨਾਲ ਨਾਲ ਸੋਫਿਆਂ ਦਾ ਦੱਸ ਦਈਏ
ਆ ਜਿਵੇਂ 7 ਸੀਟਰ ਸੋਫਾ ਆ ਗਿਆ ਜੀ, ਇਹ ਸਾਰੇ 7 ਸੀਟਰ ਸੋਫਾ ਨੇ ਜੀ।
ਜੀ।
ਕਸਟਮਰ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਚੂਜ਼ ਕਰਕੇ, ਜਿਵੇਂ ਮਰਜ਼ੀ ਕੱਪੜਾ ਲਵਾ ਕੇ ਜਿਵੇਂ ਉਹਨੂੰ ਪਸੰਦ ਆਉਂਦਾ ਉਸ ਹਿਸਾਬ ਨਾਲ ਬਣਵਾ ਸਕਦਾ ਜੀ ਆਪਦੇ ਹਿਸਾਬ ਨਾਲ।
ਇਹ ਵਾਲੇ ਜਿਵੇਂ ਕਲਰਾਂ ਦੇ ਮਤਲਬ ਡਿਫਰੈਂਸ ਹੈ ਜੀ, ਕਿੰਨੇ ਦੇ ਜੀ ਇਹ?
ਹਾਂਜੀ, ਇਹ ਸੋਫਾ ਸਾਰਾ 14,000 ਰੁਪਏ ਦਾ ਸੋਫਾ ਹੈ ਸਾਡੇ, ਸਿਰਫ 14,000 ਦਾ।
ਸਿਰਫ 14,000 ਰੁਪਏ ਦੇ।
ਗਲਾਸ ਨਾਲ ਮਿਲੂਗਾ ਜੀ, ਇਸ ਟੇਬਲ ਵੀ 3x3 ਦਾ ਨਾਲ ਮਿਲੂਗਾ ਜੀ।
ਕਿਆ ਬਾਤ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਾਰੇ 14,000 ਵਾਲੇ ਆ ਜੀ।
ਆਹ ਸਾਰੇ 14 ਵਾਲੇ ਨੇ ਸਾਰੇ ਜੀ ਇੱਧਰ? ਤੇ ਜਿਹੜੇ ਬਈ ਉਹ ਅਗਲੀ ਲਾਈਨ 'ਚ ਇੱਥੇ ਮੁੰਡਾ ਕੈਮਰਾਮੈਨ ਬਣਾਈ ਜਾਂਦਾ।
ਜਿੱਧਰ ਹੀ ਉਹ 9 ਸੀਟਰ ਸੋਫਾ ਆ ਗਿਆ ਜੀ, ਉਹਦੀ ਰੇਂਜ ਸ਼ੁਰੂ ਹੋ ਜਾਂਦੀ ਹੈ 17 ਤੋਂ 18,000 ਦੇ ਵਿੱਚ ਵੀ ਸ਼ੁਰੂ ਹੋ ਜਾਂਦੀ ਜੀ ਉਹਦੀ ਰੇਂਜ।
ਹਾਂਜੀ, 17 ਤੋਂ 18।
ਹਾਂਜੀ, ਬਾਕੀ ਤੁਸੀਂ ਜਿੰਨੀ ਮਰਜ਼ੀ ਹਾਈ ਰੇਂਜ ਲਈ ਚੱਲੋ ਜੀ।
ਮਤਲਬ ਜੇ ਕਿਸੇ ਨੇ ਘਰ ਲਈ ਸਮਾਨ ਲੈਣਾ ਫਰਨੀਚਰ ਦਾ, 50,000 ਚ ਮਤਲਬ ਦਾ ਭਰ ਕੇ ਤੋਰ ਦੋਗੇ?
ਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਸਮਾਨ ਆ ਜਾਂਦਾ ਜੀ 50,000 ਦੇ ਵਿੱਚ ਜੀ ਉਹਨਾਂ ਦਾ।
ਮਤਲਬ ਜਿਹੜੀਆਂ ਵੀ ਲੋੜਾਂ ਨੇ, ਸੋਫੇ ਹੋ ਗਏ, ਬੈੱਡ ਹੋ ਗਏ, ਕੋਈ ਅਲਮੀਰਾ ਹੋ ਗਈ, ਪ੍ਰੈਸ ਟੇਬਲ ਹੋ ਗਿਆ, ਉਹ ਸਾਰੀਆਂ ਚੀਜ਼ਾਂ ਕਵਰ ਹੋ ਜਾਣਗੀਆਂ ਜੀ।
ਜੀ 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 ਅਲਮੀਰਾ ਹੋ ਗਈ। ਹਾਂਜੀ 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 ਹਾਂਜੀ
ਉਸ ਤੋਂ ਅੱਗੇ ਬਈ ਜੇ ਗੱਲ ਕਰੀਏ, ਉਧਰ ਮੈਂ ਦੇਖ ਰਿਹਾ ਸੋਫੇ ਵੀ ਪਏ ਨੇ।
ਹਾਂਜੀ, ਸੋਫੇ ਵੀ ਸਾਰੇ ਪਏ ਨੇ। ਅਲਮੀਰਾ ਦੇਖੋ ਜੀ ਤੁਸੀਂ।
ਹਾਂ, ਅਲਮੀਰਾ ਬਾਰੇ ਜ਼ਰੂਰ ਦੱਸੀ ਵੀ ਇਹ ਕੀ ਰੇਟ 'ਚ ਨੇ ਬਾਈ ਜੀ।
ਹਾਂਜੀ, ਇਹ ਲੋਹੇ ਦੀ ਅਲਮੀਰਾ ਨੇ ਜੀ, ਪ੍ਰੋਪਰ ਪੂਰੀ ਹੈਵੀ ਅਲਮੀਰਾ ਨੇ ਜੀ ਇਹ।
ਠੀਕ ਹੈ ਜੀ,
ਤੁਸੀਂ ਦੇਖ ਸਕਦੇ ਹੋ, ਸਾਰੀ ਕੰਪਿਊਟਰ ਚਾਬੀ ਹੈ ਜੀ ਇਹ, ਕੋਈ ਆਈ ਨਹੀਂ ਹਲਕੀ ਚਾਬੀ ਹੋਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਸਾਰੀ ਕੰਪਿਊਟਰ ਚਾਬੀ ਹੈ, ਵਧੀਆ ਲੌਕ ਲੱਗੇ ਹੋਏ ਨੇ ਜੀ ਇਹਦੇ, ਪੂਰੀ ਹੈਵੀ ਅਲਮਾਰੀ ਹੈ ਜੀ ਇਹ।
ਠੀਕ ਹੈ ਜੀ। ਇਹ ਇਹਨਾਂ ਦੇ ਵੀ ਰੇਂਜ ਕੀ ਹੈ ਜੀ?
ਇਹਨਾਂ ਦੇ ਤੁਸੀਂ ਐਂ ਲਾ ਲਓ ਜੀ, ਇਹ ਸ਼ੁਰੂ ਹੋ ਜਾਂਦੀ ਹੈ ਜੀ 15,000 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਸਾਈਜ਼ ਦੇ ਹਿਸਾਬ ਨਾਲ, 4x7, 5x7, 6x7।
ਠੀਕ ਹੈ ਜੀ,
ਜਿਸ ਟਾਈਪ ਦਾ ਕਸਟਮਰ ਨੂੰ ਡਿਮਾਂਡ ਹੋਊਗੀ ਉਸ ਹਿਸਾਬ ਨਾਲ ਰੇਟ ਹੋ ਜਾਣਗੇ ਇਹਦੇ।
ਠੀਕ ਹੈ ਜੀ।
ਹਾਂਜੀ,
ਇਸ ਤੋਂ ਇਲਾਵਾ ਮੈਟਰਸ ਵਗੈਰਾ ਅੱਗੇ ਵੀ ਪਏ ਸੀ, ਪੇਟੀਆਂ ਵਗੈਰਾ ਸਾਰਾ ਕੁਝ ਹੀ ਮਤਲਬ ਜੀ।
ਮੈਟਰਸ ਅੱਗੇ ਪਏ ਆ ਜੀ, ਮੈਟਰਸ ਦਾ ਏਰੀਆ ਅੱਗੇ ਆ ਗਿਆ ਜੀ। ਜੀ
ਤੇ ਲਓ ਵੀ ਦੋਸਤੋ, ਜੇਕਰ ਹੋਲਸੇਲ ਰੇਟਾਂ ਤੇ ਫਰਨੀਚਰ ਖਰੀਦਣਾ ਨਾ, ਤਾਂ ਇੱਕ ਵਾਰ ਤੁਹਾਨੂੰ ਇੱਥੇ ਗੇੜਾ ਮਾਰਨਾ ਪੈਣਾ, ਕਿਉਂਕਿ ਬਾਈ ਹੋਰਾਂ ਨੇ ਪੂਰਾ ਸ਼ੋਰੂਮ ਗੇਟ ਤੋਂ ਲੈ ਕੇ ਐਂਡ ਤੱਕ ਭਰ ਰੱਖਿਆ ਹੈਗਾ।
ਹਾਂਜੀ
ਇੱਕ ਇੱਕ ਚੀਜ਼ ਤੇ ਇੱਕੋ ਵੈਰਾਈਟੀ ਦੇ ਵਿੱਚ ਪੰਜ ਪੰਜ ਕਲਰ ਤੁਹਾਨੂੰ ਮਿਲ ਜਾਣੇ ਨੇ।
ਹਾਂਜੀ,
ਮੰਨ ਲਓ ਜਿਵੇਂ ਇੱਕ ਤੁਸੀਂ ਸੋਫਿਆਂ ਦਾ ਕੋਈ ਵੀ ਡਿਜ਼ਾਈਨ ਦੇਖਿਆ।
ਜਿਵੇਂ ਤੁਹਾਨੂੰ ਇੱਕ ਖਾਸ ਸੋਫਾ ਦਿਖਾਉਂਦੇ ਜੀ ਆਪਾਂ, ਆਹ ਪ੍ਰੀਮੀਅਮ ਸੋਫਾ ਦੇਖੋ ਜੀ ਇਹ।
ਜੀ ਬਾਈ ਜੀ। ਠੀਕ ਹੈ ਜੀ,
ਹਾਂਜੀ, ਤੁਸੀਂ ਇਹਦੀ ਗੈਟਅਪ ਦੇਖੋ, ਤੁਸੀਂ ਇਹਦੇ ਲੁਕਿੰਗ ਦੇਖੋ, ਤੁਸੀਂ ਕਿੰਨੀ ਇਹਦੀ ਐਕਸਟਰਾ ਆਰਡੀਨਰੀ ਬਣ ਕੇ ਆ ਰਹੀ ਹੈ। ਤੁਸੀਂ ਕੁਸ਼ਨ ਚੱਕ ਕੇ ਦੇਖੋ ਕਿੰਨੇ ਹੈਵੀ ਕੁਸ਼ਨ ਹੈ ਜੀ ਇਹਦੇ।
ਬਿਲਕੁਲ ਜੀ।
ਹਾਂਜੀ
ਬਾਈ ਇੱਕ ਚੀਜ਼ ਹੋਰ ਆ ਜਾਂਦੀ ਵੀ ਜਿਵੇਂ ਇਹ 'ਚ ਗੱਦੀ ਲੱਗੀ ਹੁੰਦੀ ਆ, ਉਹ ਕਿਹੜੀ ਕਿੰਨੇ mm ਦੀ?
ਹਾਂਜੀ, ਗੱਦੀ ਇਹ ਜਿੰਦਲ ਦੀ ਪਾਈ ਹੁੰਦੀ ਹੈ ਗੱਦੀ ਇਹ ਆਪਾਂ ਨੇ, ਇਹ ਸਾਰੀ ਉਮਰ ਵੀ ਦੱਬ ਜਾਈ, ਆਪਾਂ ਬੈਠੇ ਹਾਂ ਜੀ, ਆਪਾਂ ਫ੍ਰੀ ਆਫ ਕਾਸਟ ਅਗਲੇ ਦੇ ਘਰੇ ਰਿਪਲੇਸ ਜਾਂ ਰਿਪੇਅਰ ਕਰਕੇ ਆਵਾਂਗੇ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਸਾਰੀਆਂ ਚੀਜ਼ਾਂ ਦੀ ਬਾਈ ਗਾਰੰਟੀ ਦਿੰਦਾ।
ਹਾਂਜੀ
ਹੁਣ ਬਾਈ ਇਲੈਕਟ੍ਰੋਨਿਕਸ ਵਾਲੇ ਪਾਸੇ ਲੈ ਚੱਲੀਏ।
ਹਾਂਜੀ,
ਤੇ ਰੇਟ ਦੋਸਤੋ ਤੁਸੀਂ ਦੇਖ ਲਏ, ਆਮ ਕੋਈ ਵੀ ਤੁਸੀਂ ਆਈਟਮ ਖਰੀਦਣੀ ਆ 10 ਤੋਂ 20 ਹਜ਼ਾਰ ਦੇ ਵਿੱਚ ਤੁਹਾਨੂੰ ਚੀਜ਼ ਮਿਲ ਜੂਗੀ।
ਆਪਣੇ ਕੋਲੇ, ਹਾਂਜੀ, ਆਪਣੇ ਕੋਲ ਸਸਤੀ ਤੋਂ ਸਸਤੀ ਲੈ ਕੇ ਵੀ ਆਈਟਮ ਹੈ ਜੀ, ਮਹਿੰਗੀ ਤੋਂ ਮਹਿੰਗੀ ਆਈਟਮ ਹੈ ਜੀ। ਹੁਣ ਤੁਹਾਨੂੰ ਇੱਕ ਮੰਦਿਰ ਵੀ ਦਿਖਾ ਦਿੰਦੇ ਜੀ ਆਪਾਂ ਲੱਗਦੇ ਹੱਥ ਹੀ।
ਠੀਕ ਹੈ ਜੀ,
ਤੁਸੀਂ ਇਹ ਮੰਦਿਰ ਦੇਖੋ ਜੀ, ਕਿੰਨਾ ਪਿਆਰਾ ਮੰਦਿਰ ਹੈ ਜੀ। ਦੇਖੋ ਜੀ, ਸ਼੍ਰੀ ਗਣੇਸ਼ ਜੀ ਦੀ ਕਿੰਨੀ ਵਧੀਆ ਹੈਂਡ ਕਰਾਫਟਿੰਗ ਹੋਈ ਹੋਈ ਹੈ ਜੀ।
ਠੀਕ ਹੈ ਜੀ। ਇਹ HDH ਮਰਚ ਆ ਬਾਈ।
ਹਾਂਜੀ ਹਾਂਜੀ, ਇਸ 'ਚ ਦੋ ਸਾਈਜ਼ ਆ ਜਾਂਦੇ ਨੇ, ਇੱਕ ਆਹ ਵੀ ਸਾਈਜ਼ ਆਏਗਾ, ਇੱਕ ਆਹ ਵੀ ਸਾਈਜ਼ ਆਏਗਾ।
ਠੀਕ ਹੈ ਜੀ, ਉੱਪਰ ਡੀਕੋ ਹੋਈ। ਕਿਆ ਬਾਤ ਹੈ ਜੀ।
ਹਾਂਜੀ, ਇਹਦੇ ਵਿੱਚ ਲਾਈਟ ਵੀ ਚੱਲਦੀ ਹੈ ਜੀ, ਸਭ ਪੂਰਾ ਵਧੀਆ ਹੀ ਇਹ 'ਚ ਫੈਂਸੀ ਹੋਈ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਜੇ ਹੁਣ ਗੱਲ ਕਰੀਏ, ਇੱਧਰ ਨੂੰ ਆ ਜਾਂਦੇ ਆ, ਇਲੈਕਟ੍ਰੋਨਿਕ ਤੇ ਬਾਈ ਕੀ ਲਾਇਆ ਹੋਇਆ ਆਫਰ?
ਇਲੈਕਟ੍ਰੋਨਿਕਸ ਆਪਣੇ ਸਾਰਾ ਹੋਲਸੇਲ ਹੈ ਜੀ, ਆਪਣੇ ਇਲੈਕਟ੍ਰੋਨਿਕਸ ਵੀ ਹੋਲਸੇਲ ਆਪਣਾ ਜੀ, ਆਏ ਨਹੀਂ ਇਕੱਲਾ ਫਰਨੀਚਰ ਹੋਲਸੇਲ ਆਪਣੇ ਕੋਲੇ, ਆਪਣਾ ਇਲੈਕਟ੍ਰੋਨਿਕਸ ਵੀ ਹੋਲਸੇਲ ਹੈ ਆਪ।
ਠੀਕ ਹੈ ਜੀ, ਠੀਕ ਹੈ ਜੀ। ਆਹ ਅਲਮਾਰੀਆਂ ਦੋਸਤੋ ਦੇਖ ਸਕਦੇ ਹੋ, ਇਹਦੀ ਵੀ ਬਾਈ ਹੋਰਾਂ ਕੋਲੇ ਲੱਕੜ ਦੇ ਵਿੱਚ, ਲੋਹੇ ਦੇ ਵਿੱਚ ਦੋਨੇ ਤਰ੍ਹਾਂ ਦੀਆਂ ਵੈਰਾਈਟੀਆਂ ਵਾਧੂ ਜੀ।
ਹਾਂਜੀ, ਦੋਨੇ ਤਰ੍ਹਾਂ ਦੀ ਵੈਰਾਈਟੀ ਹੈ ਜੀ ਆਪਣੇ ਕੋਲ। ਹਾਂਜੀ, ਆਹ ਸਾਰੇ ਪ੍ਰੈਸ ਟੇਬਲ ਆ ਗਏ ਸਰ, ਤੇ ਆਹ ਲੋਹੇ ਦੀ ਅਲਮੀਰਾ ਨੇ।
ਤੇ ਠੀਕ ਹੈ ਜੀ,
ਹਾਂਜੀ, ਆਹ ਇੱਧਰ ਲੱਕੜ ਦੀ ਅਲਮੀਰਾ ਨੇ ਜੀ। ਬਾਕੀ ਆਪਣੇ ਕੋਲ ਸੀਜ਼ਨ ਵਾਈਜ਼ ਕੂਲਰ ਵਗੈਰਾ, ਏਸੀ ਵਗੈਰਾ ਸਭ ਆ ਜਾਂਦੇ ਆ ਜੀ ਆਪਣੇ ਕੋਲ।
ਠੀਕ ਹੈ ਜੀ। ਮਤਲਬ ਸਭ ਤੋਂ ਵੱਡੀ ਗੱਲ ਇਹ ਆ ਵੀ ਸਟਾਕ ਬਹੁਤ ਜ਼ਿਆਦਾ ਬਾਈ ਹੋਰਾਂ ਕੋਲੇ।
ਹਾਂਜੀ।
ਤੇ ਬਾਈ ਹੁਣ ਇਹਨਾਂ ਦੇ ਵਿੱਚ ਜੇ ਆਪਾਂ ਸਾਰਾ ਪ੍ਰੋਡਕਟ ਕੋਈ ਖਰੀਦ ਲੈਂਦੇ ਹਾਂ, ਇਲੈਕਟ੍ਰੋਨਿਕ ਵੀ, ਅਲਮੀਰਾ, ਬੈੱਡ, ਸੋਫੇ, EMI ਦਾ ਆਪਸ਼ਨ ਕੋਈ ਹੈਗਾ ਬਈ?
ਹਾਂਜੀ, ਹਾਂਜੀ, EMI ਦਾ ਆਪਣੇ ਕੋਲ ਬਜਾਜ ਕਾਰਡ ਚੱਲਦਾ ਜੀ।
ਠੀਕ ਹੈ ਜੀ।
ਜੀ, ਬਜਾਜ ਕਾਰਡ ਦੀ ਫੁੱਲ ਫੁੱਲ ਫੈਸਿਲਿਟੀ ਹੈ ਜੀ ਆਪਣੇ ਕੋਲ।
ਜੀ, ਤੇ ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰ ਇੱਧਰ ਡਾਈਨਿੰਗ ਵੀ ਦਿਖਾ ਦਈਏ। ਮਤਲਬ ਜੇ ਕਹਿ ਦਈਏ ਵੀ ਹੁਣ ਨਵਾਂ ਘਰ ਬਣਾ ਲਿਆ, ਵਿੱਚ ਸਮਾਨ ਰੱਖਣਾ, ਤਾਂ ਸਾਰੀਆਂ ਚੀਜ਼ਾਂ ਆਟੋਮੈਟਿਕ ਆਪਣੇ ਕੋਲੇ ਹੈਗੀਆਂ ਨੇ, ਕੱਲੀ ਕੱਲੀ ਚੀਜ਼।
ਡਾਈਨਿੰਗ ਟੇਬਲ ਦੇਖੋ। ਹਾਂਜੀ ਜੀ ਜੀ, ਆਹ ਡਾਈਨਿੰਗ ਟੇਬਲ ਦੇਖੋ ਜੀ, ਇਹ ਸਾਗਵਾਨ ਦਾ ਡਾਈਨਿੰਗ ਟੇਬਲ ਬਣਿਆ ਹੋਇਆ ਵੀਰ ਜੀ, ਆਹ ਚੈੱਕ ਕਰੋ ਜੀ।
ਜੀ ਜੀ।
ਹਾਂਜੀ, ਤੇ 3D printing glass ਹੈ ਜੀ ਇਹਦੀ ਇਹ।
ਲਓ ਵੀ ਦੋਸਤੋ ਜੀ।
ਹਾਂਜੀ, ਇਹਦੀ ਕੀਮਤ ਆ ਰੇਟ ਹੋਲਸੇਲ।
ਲਓ ਵੀ ਦੋਸਤੋ, ਰੇਟ ਹੋਲਸੇਲ ਹੈ, ਕੁਆਲਿਟੀ ਬਾਈ ਉਹਨਾਂ ਦੀ ਇੱਕ ਨੰਬਰ ਹੈਗੀ, ਚੀਜ਼ਾਂ ਘੈਂਟ ਤੋਂ ਘੈਂਟ ਬਣਾ ਰੱਖੀਆਂ ਨੇ।
ਹਾਂਜੀ ਜੀ।
ਤੇ ਬਾਈ ਹੁਣ ਇੱਧਰ ਇੱਕ ਅਲਮੀਰਾ ਦੇਖ ਲਈਏ, ਇਹਦੇ ਉੱਪਰ ਕੀ ਐਕਰੈਲਿਕ ਸ਼ੀਟ ਲੱਗੀ ਹੋਈ ਹੈ ਜੀ?
ਨਹੀਂ ਜੀ, ਇਹ UV board ਦੀ ਅਲਮੀਰਾ ਹੈ ਜੀ ਇਹ।
ਜੂਬੀ ਬੋਰਡ ਦੀ ਇਹ।
ਹਾਂਜੀ, ਇਹ UV ਬੋਰਡ ਦੀ ਅਲਮੀਰਾ ਹੈ, 6x7 ਇਹਦਾ ਸਾਈਜ਼ ਹੈ ਜੀ ਇਹ।
ਠੀਕ ਹੈ ਜੀ।
ਦੇਖੋ ਜੀ ਅਲਮੀਰਾ ਦੇਖੋ ਕਿੰਨੀ ਖੁੱਲੀ ਡੁੱਲੀ ਅਲਮੀਰਾ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ,
ਇਹਦੇ ਬਾਈ ਕਿੰਨੇ ਦੀ ਰੇਂਜ ਕੀ ਹੈ ਇਹਦੀ?
ਇਹ ਰੇਂਜ ਜੀ ਸਿਰਫ ਆਪਾਂ ਦੇਵਾਂਗੇ 14,000 ਰੁਪਏ ਦੀ, 14,000 ਰੁਪਏ 6x7 ਦੀ।
14,000। ਇਹ ਸਰਮੈਕੇ ਨਾਲ ਫਿਰ ਵਧੀਆ ਰਹਿੰਦਾ ਬਾਈ ਇਹ।
ਸਰਮਾਇਕੇ ਨਾਲੋਂ ਵਧੀਆ ਰਹਿੰਦਾ ਜੀ, ਫੁੱਲ ਦੀ ਨਹੀਂ ਹੈਗੀ, ਸਿਉਂਕ ਨਹੀਂ ਲੱਗਦੀ, ਸਿਉਂਕ ਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਜੀ।
ਹਾਂਜੀ, ਅਲਮੀਰਾ ਦੇਖੋ ਜੀ, ਪੂਰੀ ਕਲਾਸੀਕਲ ਅਲਮੀਰਾ ਜੀ ਇਹ।
ਲਓ ਵੀ ਦੋਸਤੋ, ਸਾਰੀਆਂ ਅਲਮੀਰਾ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲ੍ਹਾ ਡੁੱਲਾ, ਪੂਰੀ ਸਪੇਸ ਆ ਵਿੱਚ ਸਮਾਨ ਰੱਖ
ਇਹਦੀ ਹਾਂਜੀ ਪਿਓਰ ਇਹਦੀ ਗੋਦਰੇਜ ਦੀ ਟੈਲੀ ਲੱਗੀ ਹੋਈ ਹੈ ਜੀ ਇਹਦੇ 'ਚ।
ਜੀ।
2 ਫੁੱਟ ਡੈਪਥ ਹੈ ਜੀ ਇਹਦੀ, ਡੂੰਘਾਈ ਇਹਦੀ 2 ਫੁੱਟ ਮਿਲੂ ਤੁਹਾਨੂੰ ਜੀ ਇਹ। ਵਧੀਆ ਤੁਸੀਂ ਕੋਟ ਪੈਂਟ ਵਧੀਆ ਟੰਗ ਸਕਦੇ ਹੋ, ਉਹਦੇ ਲਹਿੰਗੇ ਵਗੈਰਾ ਵਧੀਆ ਟੰਗ ਸਕਦੇ ਹੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਕਲਰ ਆਪਸ਼ਨ ਹੈ, ਬਹੁਤ ਡਿਜ਼ਾਈਨ ਹੈ ਇਹਦੇ 'ਚ ਆਪਣੇ।
ਇਹਦੇ ਵਿੱਚ ਵੀ ਕਲਰ ਵਗੈਰਾ ਹਨਾ ਜੀ, ਡਿਜ਼ਾਈਨ। ਠੀਕ ਹੈ ਜੀ।
ਹਾਂਜੀ, ਕਾਫੀ ਤਰ੍ਹਾਂ ਦੇ ਡਿਜ਼ਾਈਨ ਆ ਜਾਂਦੀ ਹੈ ਆਪਣੇ ਕੋਲ ਇਹ।
ਤੇ ਜੀ ਬਾਈ ਜੀ, ਆਪਣਾ ਐਡਰੈਸ ਦੁਬਾਰਾ ਦੱਸ ਦਈਏ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ।
ਹਾਂਜੀ, ਐਡਰੈਸ ਆਪਣਾ ਇਹ ਰਾਇਲ ਫਰਨੀਚਰ ਐਂਡ electronics ਆ ਜਾਂਦਾ ਜੀ, ਤਲਵੰਡੀ ਰੋਡ, ਹਰਿਆਲੀ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਐਡਰੈਸ ਹੈ ਜੀ ਆਪਣਾ ਇਹ।
ਜੇ ਬਾਈ ਆਨਲਾਈਨ ਕੋਈ ਆਰਡਰ ਕਰਦਾ ਹੈ, ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਕਰ ਦਿੰਦੇ?
ਹਾਂਜੀ, ਡਿਲੀਵਰੀ ਕਰ ਦਾਂਗੇ ਜੀ, ਪੂਰੇ ਪੰਜਾਬ ਡਿਲੀਵਰੀ ਕਰ ਦਾਂਗੇ ਜੀ।
ਠੀਕ ਹੈ ਜੀ।
ਟੋਕਨ ਮਨੀ ਲੈ ਕੇ ਆਪਾਂ ਪੂਰੇ ਪੰਜਾਬ ਡਿਲੀਵਰੀ ਕਰਵਾ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਘੱਟ ਬਜਟ ਦੇ ਵਿੱਚ ਸਾਡਾ ਪੂਰਾ ਘਰ ਭਰ ਜੇ, ਹਰ ਇੱਕ ਚੀਜ਼ ਤੁਸੀਂ ਖਰੀਦਣੀ ਹੈ, ਤਾਂ ਇੱਕ ਵਾਰ ਮੌੜਾਂ ਵਾਲੇ ਦੇ ਇਹ ਸ਼ੋਰੂਮ ਦੇ ਵਿੱਚ ਗੇੜਾ ਮਾਰ ਲਿਓ।
ਹਾਂਜੀ,
ਤੁਹਾਨੂੰ ਕਿਸੇ ਤਰ੍ਹਾਂ ਦੀ ਮੈਂ ਕਹਿਣਾ ਕੋਈ ਗਿਲਾ ਸ਼ਿਕਵਾ ਨਹੀਂ ਰਹਿਣਾ ਵੀ ਬਾਈ ਨੇ ਵੀਡੀਓ ਪਾਈ ਸੀ ਤੇ 50,000 ਲੈ ਕੇ ਆਏ, ਲੱਖ ਲੈ ਕੇ ਆਏ ਤੇ ਉਹਦੇ ਵਿੱਚ ਗੱਡੀ ਨਹੀਂ ਭਰੀ। ਬਾਈ ਹੋਰੀ ਭਰ ਕੇ ਤੋਰਨਗੇ ਤੇ ਮਟੀਰੀਅਲ ਦੀ ਫੁੱਲ ਗਾਰੰਟੀ ਆ ਹਰ ਇੱਕ ਚੀਜ਼ ਦੀ।
ਹੁਣ ਤੁਸੀਂ ਆਹ ਬੈੱਡ ਦੇਖੋ ਜੀ, ਕਿੰਨਾ ਪਿਆਰਾ ਬੈੱਡ ਹੈ ਜੀ, 6 ਫੁੱਟ ਹਾਈਟ ਹੈ ਇਹ ਬੈੱਡ ਦੀ ਜੀ, ਤੁਸੀਂ ਆਹ ਦੇਖੋ ਜੀ।
ਜੀ।
ਜੀ, ਲੋਕ ਇਹ ਬਾਜ਼ਾਰ 'ਚ ਮਾਰਕੀਟ ਰੇਟ ਵਿਕੀ ਜਾਂਦਾ 30 30 35 35 ਹਜ਼ਾਰ ਰੁਪਇਆ, ਆਪਾਂ ਸਿਰਫ ਤੁਹਾਨੂੰ ਬੈੱਡ ਦੇਵਾਂਗੇ 18,000 ਰੁਪਏ ਦਾ ਬੈੱਡ।
ਠੀਕ ਹੈ ਜੀ। ਦੋਸਤੋ, ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਕੋਈ ਵੀ ਤੁਸੀਂ ਫਰਨੀਚਰ ਦੀ, ਇਲੈਕਟ੍ਰੋਨਿਕ ਦੀ ਹੋਲਸੇਲ ਰੇਟਾਂ ਤੇ ਪ੍ਰੋਡਕਟ ਖਰੀਦਣਾ ਤਾਂ ਇੱਕ ਵਾਰ ਰਾਇਲ ਫਰਨੀਚਰ ਐਂਡ electronics ਤੇ ਗੇੜਾ ਮਾਰ ਲਿਓ। ਧੰਨਵਾਦ ਦੋਸਤੋ।